ਬੜਾ ਦੁੱਖ ਆ ਰਿਹਾ ਰੇਟੇ ਦੀ ਵਾਪਸੀ ਤੇ ਕੀ ਲੱਗਦਾ ਹੈ ਕਿ ਸਰਕਾਰ ਨੂੰ ਇਹ ਜਿਆ ਨਹੀਂ ਕਰਨਾ ਚਾਹੀਦਾ ਸੀ ਭਾਜੀ ਨਹੀਂ ਕਰਨਾ ਚਾਹੀਦਾ ਸੀ ਇਹ ਤੇ ਨੌਕਰੀਆਂ ਮਿਲਦੀਆਂ ਹੁਣ ਤੇ ਕੀ ਘਟੇ ਸਾਨੂੰ ਕੀ ਲੋੜ ਪਈ ੱੱਕੇ ਘਾੜਦੀ ਨੇ ਵੀ ਛੋੜੇ ਚੱਲਣ ਦੀ ਇਹਨਾਂ ਨੇ ਕਰਜ਼ੇ ਚੁੱਕ ਕੇ ਕੀ ਲੋੜ ਪਈ ਸੀ ਕੱਲ੍ਹਰ ਦੀ ਸਾਨੂੰ ਆਖਰੀ ਵਾਰ ਕਰੋ ਗੱਲ ਭਾਈ ਤਰੀਕ ਨੂੰ ਜਾ ਕੇ ਕਹਿੰਦੇ ਤੱਪੇ ਅੱਜ ਤਾਲੂ ਸਾਰਾ ਨਰਦ ਨਾ ਮੇ ਗੱਲ ਨਹੀਂ ਹੋਈ ਪਤਨਾ ਇਹ ਰਵਈਆ ਤਾਂ ਠੀਕ ਲੱਗਦਾ ਹੈ ਮੇਰੇ ਕੋਲ ਲਾਸਟ ਵਾਰ ਇਧਰ ਰਵਈਆ ਸਰ ਸਾਨੂੰ ਅਸੀਂ ਕੀ ਦੱਸਣਾ ਚਾਹਿਆ ਸਾਡਾ ਪੁੱਤ ਹੀ ਵਾਪਸ ਆ ਗਿਆ ਰਵਈਆ ਆਪੇ ਸਮਝ ਨਹੀਂ ਉਹਨੂੰ ਪਤਾ ਯਾਰ ਰਵਈਆ ਜਿਵੇਂ ਜਿਵੇਂ ਕਰ ਰਿਹਾ ਕਿਵੇਂ ਦੇ ਰਾਤਾਂ ਦਾ ਬੱਚਿਆਂ ਨੂੰ ਭੇਜ ਰਿਹਾ ਚਲੋ ਜੜੇ ਨਗੇ ਸੀ ਉਹਨਾਂ ਨੂੰ ਉੱਥੇ ਤੇ ਪੀਜੀ ਤੁਹਾਨੂੰ ਚੰਗਾ ਸਰ ਜੇ ਜਾਨ ਕੋਈ ਮਾਰਾ ਮੱਟਾ ਚੱਲੇ ਜੇ ਕੋਈ ਨਾ ਇਧਰ ਬੱਚਿਆਂ ਨੂੰ ਕੋਈ ਨੌਕਰੀ ਦੇਣ ਜਾਂ ਇਹਨਾਂ ਨੂੰ ਕੋਈ ਥੋੜੀ ਬਣੀ ਛੱਡ ਤਾਂ ਮਦਦ ਕਰ ਦੇ ਸਾਨੂੰ ਤਨਨਾ ਧੰਨਵਾਦ ਸ਼ੁਕਰੀਆ ਕਰਾਂਗੇ ਇਨੀ ਉਮਰ ਕਿੰਨੀ ਐ ਸਾਹਿਬ ਸਾਹਿਬ ਦੀ ਉਮਰ ਮਾਈਵੇਂ ਸਾਥ ਜਤਾ ਬਾਈ ਮੈਂ ਲੱਗ ਗਈ ਆ ਕਿਦਾ ਪੁਰਾ ਹੋ ਗਿਆ ਹਲ ਇੱਥੇ ਵੀ ਰੋਜ਼ਗਾਰ ਦੀ ਪਾਲ ਕੀਤੀ ਨਹੀਂ ਮਿਲਿਆ ਨੌਕਰੀ ਦੇ ਪਰੇ ਸੇ ਕਾਗਜ਼ ਸਰਿਕਨ ਨੂੰ ਨੌਕਰੀ ਕਰਾਣੇ ਨੌਕਰੀ ਕਰਨ ਦੇ ਆਲਾ ਟੈਲ ਨਹੀਂ ਆਉਂਦੀਆਂ ਹੀ ਪੋਸਟਾਂ ਤੇ ਆਦੀ ਸਭ ਕੁਝ ਮਿਲਦੀ ਹੈ ਇਹਨਾਂ ਨੂੰ ਪੇਪਰ ਭਰੇ ਦੀ ਪੁਲਿਸ ਦੇ ਭਰਤੀ ਹੁੰਦੇ ਤਾਂ ਵੀ ਨਹੀਂ ਕੱਢੇ ਸਾਡੇ ਤੇ ਕਿਸਮਤ ਪਤਾ ਨਹੀਂ ਦਾ ਨੁਕਸਾਨ ਚਲ ਪਾਣਾ ਬਹੁਤ ਮੁਸ਼ਕਲ ਹੈ ਗਰਮੀਤ ਸਿੰਘ ਨਾਮ ਮੇਰਾ ਇਹਦਾ ਪਿੰਡ ਹੈ ਜੀ ਤਰਫ ਬਹਿਵਲ ਬਹਾਦਰ ਸਾਹਿਲਪ੍ਰੀਤ ਨਾਮ ਦਾ ਨੌਜਵਾਨ ਜਿਹੜਾ ਵਾਪਸ ਆ ਰਿਹਾ ਰਿਪੋਰਟ ਕੋ ਕੇ ਕੀ ਲੱਗਦਾ ਤੁਹਾਡਾ ਮੈਨੂੰ ਪਤਾ ਜੀ ਕਦੋਂ ਕੋ ਭੇਜਿਆ ਸੀ ਤੁਸੀਂ ਇਹ ਹੁਣ 1.5 ਮਹੀਨਾ ਹੋ ਚੱਲਿਆ ਵਾ ਗਏ ਲੋ ਆਖਰੀ ਵਾਰੀ ਕਦੋਂ ਗੱਲਬਾਤ ਹੋਈ ਸੀ ਆਖਰੀ ਵਾਰੀ ਜਦੋਂ ਇਹ ਕੰੰਦ ਟੱਪਣ ਲੱਗੇ ਉਦੋਂ ਜਾਨ ਗੱਲ ਹੋਈ ਹੈ ਮੜਕੇ ਨਹੀਂ ਹੋਈ ਕਿਹੜੇ ਏਜੰਟ ਦੇ ਰਾਹੀਂ ਭੇਜਿਆ ਕੋ ਪਤਾ ਤੁਹਾਨੂੰ ਏਜੰਟ ਪਤਾ ਨਹੀਂ ਜੀ ਇਧਰ ਹੋਈ ਇਹਨੇ ਕੀਤਾ ਸੀਗਾ ਮੈਨੂੰ ਨਹੀਂ ਪਤਾ ਮੈਂ ਹੁਣ ਤੁਹਾਨੂੰ ਇਵੇਂ ਆਖਾਂ ਇਹਨਾਂ ਨੇ ਗੱਲਬਾਤ ਕੋਈ ਇਹਨਾਂ ਦਾ ਸੱਜਣ ਮਿੱਤਰ ਸੀਗਾ ਉਹਦੇ ਨਾਲ ਹੀ ਰੜਕੇ ਬਾਹੋਂ ਮੁੰਡਾ ਉਹ ਵੀ ਬਾਹਰ ਗਿਆ ਉਹ ਵੀ ਰਿਪੋਰਟ ਹੋ ਗਿਆ ਰਿਆ ਵਾ ਅੱਛਾ ਹਾਂ ਜੀ ਉਹਦੇ ਨਾਲ ਹੀ ਬਾਸੀ ਜਿੱਦਾਂ ਕਹਿੰਦੇ ਹੁੰਦੇ ਇਹਨਾਂ ਨਾਲ ਗੱਲਬਾਤ ਕਰ ਲਈ ਬਹੁਤ ਵਧੀਆ ਐ ਮਾ ਜੋਵਾ ਕਿੰਨੇ ਲੱਖ ਚ ਮਤਲਬ 40 ਲੱਖ ਦੀ ਜਾਨ ਗੱਲਬਾਤ ਹੋਈ ਸੀ پیسے ਦੇਤੇ ਸਾਰੇ ਐਸੇ ਲੈ ਗਿਆ ਉਹ ਕੋਈ ਰਹਿੰਦੇ ਆ ਥੋੜੇ ਕੁਛ ਦੇਣੇ ਅਜੇ ਤੁਹਾਨੂੰ ਪਤਾ ਲੱਗ ਸਕਿਆ ਵਾ ਕਿ ਤੁਹਾਨੂੰ ਕਿਸ ਤਰ੍ਹਾਂ ਖਬਰ ਪਹੁੰਚੀ ਸਾਹਿਲ ਦੇ ਆਉਣ ਦੀ ਇੱਕੋ ਦੂਜੀ ਸਾਨੂੰ ਵੀ ਅੱਬ ਇੱਥੇ ਇਹਨਾਂ ਨੇ ਜਦੋਂ ਪਾਇਆ ਵਾ ਨੈਟ ਤੇ ਉਦੋਂ ਪਤਾ ਲੱਗਾ ਵਾ ਆਖਰੀ ਵਾਰੀ ਤੁਹਾਡੀ ਗੱਲਬਾਤ ਕਦੋਂ ਹੋਈ ਸਾਹਿਲ ਦੇ ਨਾਲ ਜਦੋਂ ਬਸ ਕੰਨ ਟੱਪਣ ਲੱਗਾ ਮੁੜ ਕੇ ਨਹੀਂ ਹੋਈ ਉਹ ਤਾਂ ਕੈਂਪਿੰਗ ਚ ਚਲਾ ਗਿਆ ਜੇ ਪੰਪਤੀ ਚੱਲ ਗਿਆ ਮੁੜ ਕੇ ਨਹੀਂ ਹੋਈ। ਅ ਕਾਰਨ ਕੀ ਸਮਝੋ ਉਹਦੇ ਜਾਣ ਦਾ ਇੱਥੋਂ ਭੇਜਣਾ ਇੰਨਾ ਖਤਰਾ ਜੋਖਮ ਲੈਣਾ। ਇਹ ਕਾਰਨ ਨਹੀਂ ਹੈ ਗਰੀਬੀ ਜੇ ਤੱਕੇ ਹੀ ਖਾਂਦੀ। ਹਾਂ ਤੇ ਸਾਰੀਓ। ਰੋਟੀ ਦਾ ਮਸਲਾ ਜੀ। ਇਹ ਰੋਟੀ ਦਾ ਮਸਲਾ ਬਾਬਾ। ਹੋਰ ਕਿਹੜਾ ਚਾਹ ਨੂੰ ਕੋ ਘਲਦਾ। ਚਾਹ ਨੂੰ ਕੋ ਘਲਦਾ। ਇੱਕ ਇੰਨੀ ਵੱਡੀ ਰਕਮ ਬਾਪੂ ਜੀ ਕਿਦਾਂ ਮਤ ਇਹ ਰਿਸ਼ਤੇਦਾਰਾਂ ਕੋ ਖੱਡੇ ਵਿੱਚ ਕੋਟ ਅੱਗੇ ਕੋਈ ਸਾੜੇ ਇੱਕ ਪਲਾੜਿਆ ਹੈ ਸ਼ਹਿਰ ਉਹ ਵੀ ਚਾ ਕੁਝ ਜਾਣੇ ਥੋੜੀ ਪੈੜੀ ਸੀ ਇੱਥੇ ਗਹਿਣੇ ਰੱਖੇ ਉਹ ਵੀ ਲੈ ਵਿੱਚ ਚਲ ਕੋਈ ਨਹੀਂ ਤੇ ਛਡਾਰਾਂਗੇ ਚਲ ਕੋਈ ਨਹੀਂ ਜਿ ਟਕਾਣੀ ਚਲੀਊਗਾ ਹਾਂਜੀ ਵਾਪਸੀ ਹੋ ਰਹੀ ਸਰਕਾਰ ਨੂੰ ਉਸ ਕਹਾਂ ਤੇ ਹਾਂ ਇਹ ਸਾਡੀ ਮਦਦ ਕਰ ਸਕਦੇ ਆ ਦੇਖ ਲਓ ਜੇ ਇੱਥੇ ਅਸੀਂ ਰੋਟੀ ਖਾਂਦੇ ਰਹਿ ਜਾਵਾਂਗੇ ਹਨੀ ਤੇ ਪੋਤ ਉੱਖਾ ਜਿਹੜੀ ਆ ਜਗ੍ਹਾ ਇਹ ਵੀ ਵੇਚਣੀ ਵੇਚੂ ਕੇ